ਕਬੀਰ ਸਾਕਤ ਤੇ ਸੂਕਰ ਭਲਾ। ਭਗਤ ਕਬੀਰ ਜੀ 143 ਨੰਬਰ ਸ਼ਲੋਕ ਸਮਝਾਉਂਦੇ, ਸਾਕਤ ਕਹਿੰਦੇ ਨੇ ਮਨਮੁਖ ਬੰਦੇ ਨੂੰ, ਰੱਬ ਤੋਂ ਟੁੱਟੇ ਹੋਏ ਨੂੰ, ਜਿਹੜਾ ਕਦੀ ਵੀ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਕਹਿੰਦੇ ਉਹਦੇ ਨਾਲੋਂ ਸੂਕਰ ਭਲਾ, ਸੂਕਰ ਵੀ ਸੂਰ ਚੰਗਾ। ਕਿਉਂ? ਰਾਖੇ ਆਛਾ ਗਾਉ, ਗਾਉ ਮੀਨ ਪਿੰਡ। ਸੂਰ ਜਿਹੜਾ ਪਿੰਡ ਦਾ ਗੰਦ ਮੰਦ ਖਾ ਕੇ ਪਿੰਡ ਨੂੰ ਸਾਫ਼ ਕਰ ਦਿੰਦਾ ਹੈ, ਤੇ ਜਿਹੜਾ ਸਾਕਤ ਹੈ ਉਹ ਗੰਦ ਮੰਦ ਬੋਲ ਕੇ ਪਿੰਡ ਨੂੰ ਗੰਦਾ ਕਰ ਦਿੰਦਾ। ਇਸ ਲਈ ਟੁੱਟੇ ਵਿਕਾਰੀ ਮਨੁੱਖ ਨਾਲੋਂ ਸੂਰ ਚੰਗਾ ਹੈ। ਉਹ ਸਾਕਤ ਬਪੁਰਾ ਮਰ ਗਿਆ, ਕੋਇ ਨਾ ਲੇਹੈ ਨਾਉ। ਉਹ ਸਾਕਤ ਵਿਚਾਰਾ ਜਦੋਂ ਮਰ ਜਾਂਦਾ ਤੇ ਕੋਈ ਵੀ ਉਹਨੂੰ ਯਾਦ ਨਹੀਂ ਕਰਦਾ, ਫਿਰ ਉਹਦਾ ਨਾਮੋ ਨਿਸ਼ਾਨ ਹੀ ਧਰਤੀ ਤੋਂ ਮਿਟ ਜਾਂਦਾ। ਇਸ ਲਈ ਭਗਤ ਕਬੀਰ ਜੀ ਸਾਨੂੰ ਇਸ ਸ਼ਲੋਕ ਵਿੱਚ ਸਮਝਾਉਂਦੇ, ਭਾਈ ਪਰਮਾਤਮਾ ਦਾ ਨਾਮ ਜਪਿਆ ਕਰੋ, ਵਾਹਿਗੁਰੂ ਦੇ ਨੇੜੇ ਰਿਹਾ ਕਰੋ। ਕਬੀਰ ਕੌਡੀ ਕੌਡੀ ਜੋਰ ਕੇ, ਮਨੁੱਖ ਕੌਡੀ ਕੌਡੀ ਜੋੜ ਕੇ, ਭਾਵ ਕੰਜੂਸੀ ਕਰਕੇ ਜੋਰੇ ਲੱਖ ਕਰੋੜ, ਲੱਖਾਂ ਕਰੋੜਾਂ ਰੁਪਏ ਜੋੜ ਲਏ। ਦੇਖੋ, ਪਰਮਾਤਮਾ ਵਾਹਿਗੁਰੂ ਨੇ, ਗੁਰੂ ਪਾਤਸ਼ਾਹ ਨੇ ਸਾਨੂੰ ਧਨ ਜੋੜਨ ਤੋਂ ਮਨਾ ਨਹੀਂ ਕੀਤਾ। ਸੇਵਿੰਗ ਕਰਨੀ ਪੈਂਦੀ ਹੈ ਬੱਚਿਆਂ ਦੇ ਪਾਲਣ ਪੋਸ਼ਣ ਵਾਸਤੇ। ਪਰ ਇੱਥੇ ਭਗਤ ਕਬੀਰ ਜੀ ਸਾਨੂੰ ਸਮਝਾ ਰਹੇ ਨੇ ਕਿ ਮਨੁੱਖ ਕਈ ਇਹੋ ਜਿਹੇ ਢੰਗ ਤਰੀਕੇ ਅਪਣਾ ਲੈਂਦਾ ਜਿੱਥੋਂ ਗੁਰੂ ਪਾਤਸ਼ਾਹ ਹੀ ਵਰਜਦੇ ਨੇ। ਉਹ ਢੰਗ ਤਰੀਕੇ ਅਪਣਾ ਕੇ ਤੇ ਹਰ ਵੇਲੇ ਮਾਇਆ ਮਾਇਆ ਕਰਦਾ, ਮਾਇਆ ਦੇ ਮੋਹ ਵਿੱਚ, ਪਰਿਵਾਰ ਦੇ ਮੋਹ ਦੇ ਵਿੱਚ ਫਸਿਆ ਹੋਇਆ। ਕੇਵਲ ਧਨ ਪਦਾਰਥਾਂ ਵੱਲ ਹੀ ਧਿਆਨ ਹੈ, ਪਰਮਾਤਮਾ ਭੁੱਲਿਆ ਹੋਇਆ। ਚਲਤੀ ਬਾਰ ਨਾ ਕਛ ਮਿਲਿਓ। ਤੇ ਇਹੋ ਮਨੁੱਖਾਂ ਨੂੰ ਭਗਤ ਕਬੀਰ ਜੀ ਸਮਝਾਉਂਦੇ, ਭਾਈ ਜਦੋਂ ਆਖਰੀ ਸਮਾਂ ਆਣਾ ਹੈ, ਮੌਤ ਦਾ ਸਮਾਂ ਆਣਾ ਹੈ, ਲਈ ਲੰਗੋਟੀ ਤੋਰ। ਲੰਗੋਟੀ ਕਹਿੰਦੇ ਨੇ ਵਾਂਸਲੀ ਨੂੰ, ਇੱਕ ਇਹੋ ਜਿਹੀ ਥੈਲੀ ਜਿਹੜੀ ਲੰਮੀ, ਥੋੜੀ ਚੌੜੀ, ਗੋਲ ਆਕਾਰ ਦੀ ਹੁੰਦੀ, ਜਿਹੜੀ ਲੱਕ ਦੇ ਨਾਲ ਬੰਨੀ ਜਾਂਦੀ। ਪੁਰਾਣੇ ਸਮਿਆਂ ਵਿੱਚ ਇਹੋ ਜਿਹੀਆਂ ਥੈਲੀਆਂ ਹੁੰਦੀਆਂ ਸਨ, ਦੋਨੋਂ ਪਾਸੇ ਤਣੀਆਂ ਹੁੰਦੀਆਂ ਸਨ। ਉਹਦੇ ਵਿੱਚ ਇੰਨੀ ਕੁ ਜਗ੍ਹਾ ਹੁੰਦੀ ਸੀ ਵੀ ਰੁਪਈਆ ਉਹਦੇ ਵਿੱਚ ਆ ਸਕੇ। ਤੇ ਪੁਰਾਣੇ ਜਿਹੜੇ ਬਜ਼ੁਰਗ ਸਨ ਉਹ ਕੀ ਕਰਦੇ ਸਨ, ਉਸ ਵਾਂਸਲੀ ਵਿੱਚ, ਉਸ ਲੰਗੋਟੀ ਵਿੱਚ ਆਪਣੇ ਪੈਸੇ ਪਾ ਕੇ ਤੇ ਲੰਗੋਟੀ ਤਣੀਆਂ ਦੇ ਨਾਲ ਲੱਕ ਨਾਲ ਬੰਨ੍ਹ ਲੈਂਦੇ ਸਨ। ਭਾਵ ਉਹਨੂੰ ਫਿਰ ਕੋਈ ਚੁਰਾ ਨਹੀਂ ਸੀ ਸਕਦਾ, ਉਹ ਪੈਸੇ ਜਿਹੜੇ ਸੇਫ ਹੋ ਜਾਂਦੇ ਸਨ, ਸੁਰੱਖਿਅਤ ਹੋ ਜਾਂਦੇ ਸਨ। ਕਹਿੰਦੇ ਵੀ ਚੋਰਾਂ ਤੋਂ ਤੇ ਬਚਾਉਂਦਾ ਰਿਹਾ ਪੈਸੇ ਉਹ, ਪਰ ਜਦੋਂ ਮੌਤ ਦਾ ਸਮਾਂ ਆਇਆ ਤੇ ਆਪਣਿਆਂ ਨੇ ਉਹ ਲੰਗੋਟੀ ਤੋੜ ਲਈ। ਭਾਵ ਉਹ ਪੈਸੇ ਜਿਨ੍ਹਾਂ ਨਾਲ ਤੂੰ ਬਹੁਤ ਪ੍ਰੇਮ ਪਿਆਰ ਕਰਦਾ ਸੀ, ਉਹ ਵੀ ਤੇਰੇ ਨਾਲ ਨਹੀਂ ਨਿਭੇ, ਕੁਝ ਵੀ ਤੇਰੇ ਨਾਲ ਨਹੀਂ ਗਿਆ। ਤੇ ਸਮਝਾਉਂਦੇ ਨੇ ਭਾਈ, ਜੇ ਵਾਹਿਗੁਰੂ ਨੇ ਧਨ ਪਦਾਰਥ ਦਿੱਤੇ, ਉਹਨਾਂ ਨੂੰ ਚੰਗੇ ਪਾਸੇ ਲਾ, ਸੇਵਾ ਵਿੱਚ ਲਾ, ਉਹਨਾਂ ਲਈ ਚੰਗੇ ਕਰਮ ਕਰ, ਉਹਨਾਂ ਨਾਲ ਚੰਗੇ ਕਰਮ ਕਰ। ਕਬੀਰ ਵੈਸ਼ਨੋ ਹੁਆ ਤਾ ਕਿਆ ਭਇਆ। 145 ਨੰਬਰ ਸ਼ਲੋਕ ਵਿੱਚ ਸਮਝਾਉਂਦੇ ਭਗਤ ਕਬੀਰ ਜੀ। ਮਾਲਾ ਮੇਲੀ ਚਾਰ, ਕਹਿੰਦੇ ਵੀ ਚਾਰ ਮਾਲਾਂ ਗਲੇ ਵਿੱਚ ਪਾ ਕੇ ਵੈਸ਼ਨਵ ਸਾਧ ਬਣ ਗਿਆ, ਤੇ ਇਹਦੇ ਨਾਲ ਕੀ ਹੋਵੇਗਾ? ਬਾਹਰ ਕੰਚਨ 12, ਕੰਚਨ ਸੋਨਾ, 12 ਮੀਨ 12 ਵੰਨੀ ਦਾ ਸ਼ੁੱਧ। ਹੁਣ ਤੇ ਹੋਲਮਾਰਕ ਦੱਸਦਾ ਵੀ ਸੋਨਾ ਸ਼ੁੱਧ ਹੈ ਕਿ ਅਸ਼ੁੱਧ ਹੈ, ਨਕਲੀ ਹੈ ਜਾਂ ਅਸਲੀ ਹੈ। ਪਹਿਲਾਂ ਵੰਨੀਆਂ ਦੇ ਰਾਹੀਂ ਸੋਨੇ ਦੀ ਸ਼ੁੱਧਤਾ ਦਾ ਪਤਾ ਕੀਤਾ ਜਾਂਦਾ ਸੀ। ਜਿਹੜਾ 12 ਵੰਨੀ ਦਾ ਸੋਨਾ ਹੁੰਦਾ ਸੀ, ਉਹਨੂੰ ਸਭ ਤੋਂ ਸ਼ੁੱਧ ਮੰਨਿਆ ਜਾਂਦਾ ਸੀ। ਜਿੱਦਾਂ ਹੁਣ 24 ਕੈਰਟ ਦਾ ਸਭ ਤੋਂ ਕੀਮਤੀ ਸੋਨਾ ਹੈ, ਏਦਾਂ ਤੋਂ 12 ਵੰਨੀ ਦਾ ਸੋਨਾ ਸਭ ਤੋਂ ਸ਼ੁੱਧ ਮੰਨਿਆ ਜਾਂਦਾ। ਕਹਿੰਦੇ ਬਾਹਰੋਂ ਤਾਂ ਤੂੰ ਦੇਖਣ ਨੂੰ 12 ਵੰਨੀ ਦਾ ਸ਼ੁੱਧ ਲੱਗਦਾ ਹੈ, ਭੀਤਰ ਭਰੀ ਭੰਗਾਰ, ਭੰਗਾਰ ਖੋਟ, ਪਰ ਭੀਤਰ ਅੰਦਰ ਖੋਟ ਦੇ ਨਾਲ ਭਰਿਆ ਪਿਆ। ਬਾਹਰੋਂ ਸਾਧ ਬਣਿਆ ਪਿਆ ਹੈ, ਮਾਲਾ ਪਾਈਆਂ ਹੋਈਆਂ ਨੇ, ਪਰ ਅੰਦਰੋਂ ਤੂੰ ਖੋਟ ਦੇ ਨਾਲ, ਵਿਕਾਰਾਂ ਦੇ ਨਾਲ ਭਰਿਆ ਪਿਆ, ਕਿੱਦਾਂ ਪਾਰ ਉਤਾਰਾ ਹੋਵੇਗਾ? ਕਬੀਰ ਰੋੜਾ ਹੋਏ ਰਹੋ ਬਾਟ ਕਾ। ਕਹਿੰਦੇ ਜੇ ਜੀਵਨ ਨੂੰ ਸਫਲਾ ਕਰਨਾ ਨਾ ਭਾਈ, ਜੇ ਪਰਮਾਤਮਾ ਦੀ ਬਖਸ਼ਿਸ਼ ਨੂੰ ਪ੍ਰਾਪਤ ਕਰਨਾ, ਪਰਮਾਤਮਾ ਦੇ ਨੇੜੇ ਹੋਣਾ, ਤੇ ਰਾਹ ਦਾ ਰੋੜਾ ਬਣ ਜਾ। ਤਜ ਮਨ ਕਾ ਅਭਿਮਾਨ, ਭਾਵ ਆਪਣਾ ਹੰਕਾਰ ਛੱਡ ਦੇ। ਰੋੜੇ ਨਾਲ ਕੀ ਹੁੰਦਾ? ਜੇ ਕੋਈ ਖੱਬੇ ਪਾਸੋਂ ਆਇਆ, ਉਹਨੇ ਉਹਨੂੰ ਠੁੱਡਾ ਮਾਰ ਕੇ ਰੋੜ ਦੇਣਾ, ਸੱਜੇ ਪਾਸੋਂ ਆਇਆ ਤਾਂ ਠੁੱਡਾ ਮਾਰ ਕੇ ਰੋੜ ਦੇਣਾ।
ਭਾਵ ਰੋੜਾ ਜਿਹੜਾ ਹੈ ਠੁੱਡੇ ਹੀ ਖਾਂਦਾ ਰਹਿੰਦਾ ਸਾਰੀ ਦਿਹਾੜੀ। ਕਹਿੰਦੇ ਤੂੰ ਵੀ ਭਾਈ ਏਦਾਂ ਦਾ ਬਣ ਜਾ, ਆਪਣੇ ਆਪ ਨੂੰ ਨੀਵਾਂ ਕਰ ਲੈ। ਐਸਾ ਕੋਈ ਦਾਸ ਹੋਏ ਤਾਹੇ ਮਿਲੈ ਭਗਵਾਨ। ਜੇ ਕੋਈ ਏਦਾਂ ਦਾ ਦਾਸ ਬਣ ਜੇ ਨਾ ਰੋੜੇ ਦੀ ਤਰ੍ਹਾਂ, ਤੇ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ, ਜੀਵਨ ਸਫਲਾ ਹੋ ਜਾਂਦਾ ਹੈ। ਕਬੀਰ ਰੋੜਾ ਹੁਆ ਤਾਂ ਕਿਆ ਭਇਆ। ਹੁਣ ਅਗਲੇ SALOK 147 ਨੰਬਰ SALOK ਸਮਝਾਉਂਦੇ, ਕਹਿੰਦੇ ਵੀ ਜੇ ਰੋੜਾ ਬਣ ਗਿਆ ਫਿਰ ਵੀ ਪੂਰੀ ਪ੍ਰਾਪਤੀ ਨਹੀਂ ਹੋਣੀ, ਕਸਰ ਰਹਿ ਜਾਣੀ। ਕਿਉਂ? ਕਿਉਂਕਿ ਪੰਥੀ ਕੋ ਦੁੱਖ ਦੇ, ਰੋੜੇ ਦਾ ਕੀ ਕੰਮ ਹੈ? ਉਹਨੂੰ ਠਿੱਡੇ ਤੇ ਪੈਂਦੇ ਨੇ, ਪਰ ਕਈ ਵਾਰੀ ਕੋਈ ਨੰਗੇ ਪੈਰੀ ਆ ਜਾਵੇ ਤੇ ਉਹਨੂੰ ਠਿੱਡਾ ਲੱਗ ਜਾਵੇ ਤੇ ਉਹਦੇ ਪੈਰ ਤੇ ਸੱਟ ਲੱਗ ਜਾਂਦੀ, ਨਹੁੰ ਉਖੜ ਜਾਂਦਾ, ਕਈ ਵਾਰੀ ਅੰਗੂਠਾ ਪਾੜ ਜਾਂਦਾ, ਉਂਗਲਾਂ ਪਾੜ ਜਾਂਦੀਆਂ, ਪੈਰ ਪਾੜ ਜਾਂਦਾ। ਕਹਿੰਦੇ ਵੀ ਜਿਹਨੂੰ ਫਿਰ ਦੁੱਖ ਮਿਲਦਾ ਤੇ ਉਹ ਫਿਰ ਬੁਰਾ ਭਲਾ ਬੋਲਦਾ ਰੋੜੇ ਨੂੰ। ਇਸ ਲਈ ਰੋੜਾ ਬਣਨਾ ਵੀ ਪੂਰੀ ਪ੍ਰਾਪਤੀ ਨਹੀਂ। ਫਿਰ ਕੀ ਕਰ, ਐਸਾ ਤੇਰਾ ਦਾਸ ਹੈ ਜਿਉ ਧਰਨੀ ਮੈਂ ਖੇਹ, ਖੇਹ ਮਿੱਟੀ। ਕਹਿੰਦੇ ਵੀ ਤੂੰ ਧੂੜੀ ਬਣ ਜਾ। ਜਿਹੜਾ ਧੂੜੀ ਬਣਦਾ ਨਾ, ਉਹ ਪਰਮਾਤਮਾ ਦਾ ਦਾਸ ਹੋ ਜਾਂਦਾ, ਪਰਮਾਤਮਾ ਦੇ ਨੇੜੇ ਹੋ ਜਾਂਦਾ। ਕਬੀਰ ਖੇਹ ਹੋਈ ਤਾਂ ਕਿਆ ਭਇਆ। ਹੁਣ 148 ਨੰਬਰ SALOK ਸਮਝਾਉਂਦੇ, ਜੇ ਧੂੜੀ ਬਣ ਗਿਆ, ਮਿੱਟੀ ਬਣ ਗਿਆ, ਫਿਰ ਵੀ ਕਸਰ ਰਹਿ ਜਾਣੀ। ਕਿਉਂ? ਜੋ ਉੱਡ ਲਾਗੇ ਅੰਗ, ਜਿਹੜੀ ਮਿੱਟੀ ਹੈ ਉੱਡ ਉੱਡ ਕੇ ਰਾਹੀਆਂ ਦੇ ਸਰੀਰ ਤੇ ਕੱਪੜਿਆਂ ਤੇ ਪੈਂਦੀ, ਉਹਨਾਂ ਨੂੰ ਗੰਦਾ ਕਰ ਦਿੰਦੀ ਹੈ। ਭਾ ਮਿੱਟੀ ਬਣਿਆ ਵੀ ਪੂਰੀ ਪ੍ਰਾਪਤੀ ਨਹੀਂ, ਕਿਉਂਕਿ ਮਿੱਟੀ ਵੀ ਦੂਜਿਆਂ ਨੂੰ ਗੰਦਾ ਕਰ ਦਿੰਦੀ ਹੈ, ਥੋੜੀ ਕਸਰ ਰਹਿ ਜਾਣੀ ਹੈ। ਹਰ ਜਨ ਐਸਾ ਚਾਹੀਐ ਜਿਉ ਪਾਣੀ ਸਰਬੰਗ। ਕਹਿੰਦੇ ਤੂੰ ਪਾਣੀ ਦੀ ਤਰ੍ਹਾਂ ਹੋ ਜਾ, ਫਿਰ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋ ਜਾਣੀ ਹੈ। ਪਾਣੀ ਹੈ ਸਰਬੰਗ ਤੋਂ ਭਾਵ ਹਰੇਕ ਬਰਤਨ ਦੇ ਵਿੱਚ, ਹਰੇਕ ਭਾਂਡੇ ਵਿੱਚ ਆਪਣੇ ਆਪ ਨੂੰ ਢਾਲ ਲੈਂਦਾ। ਉਹ ਉਦਾਂ ਦਾ ਹੀ ਹੋ ਜਾਂਦਾ ਜਿੱਦਾਂ ਦਾ ਬਰਤਨ ਹੋਵੇ। ਤੇ ਕਹਿੰਦੇ ਵੀ ਤੂੰ ਵੀ ਪਾਣੀ ਤਰ੍ਹਾਂ ਹੋ ਜਾ, ਫਿਰ ਤੈਨੂੰ ਪਰਮਾਤਮਾ ਦੀ ਪ੍ਰਾਪਤੀ ਹੋਣੀ। ਕਬੀਰ ਪਾਣੀ ਹੁਆ ਤਾਂ ਕਿਆ ਭਇਆ। ਹੁਣ ਕਹਿੰਦੇ ਪਾਣੀ ਵਿੱਚ ਵੀ ਥੋੜੀ ਕਸਰ ਹੈ।
ਸੀਰਾ ਤਾਤਾ ਹੋਏ, ਪਾਣੀ ਕਦੀ ਠੰਡਾ ਹੋ ਜਾਂਦਾ, ਕਦੀ ਤੱਤਾ ਹੋ ਜਾਂਦਾ। ਤੇ ਜੇ ਤੂੰ ਪਾਣੀ ਬਣ ਗਿਆ, ਕਦੀ ਤੱਤਾ ਹੋ ਗਿਆ, ਕਦੀ ਠੰਡਾ ਹੋ ਗਿਆ, ਕਦੀ ਕ੍ਰੋਧ ਵਿੱਚ ਆ ਗਿਆ, ਕਦੀ ਨਿਮਰਤਾ 'ਚ ਆ ਗਿਆ, ਗੱਲ ਨਹੀਂ ਬਣਨੀ। ਹਰ ਜਨ ਐਸਾ ਚਾਹੀਏ ਜੈਸਾ ਹਰ ਹੀ ਹੋਏ। ਇਸ ਲਈ ਜੇ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਜੀਵਨ ਸਫਲਾ ਕਰਨਾ, ਵਾਹਿਗੁਰੂ ਨਾਲ ਇੱਕਮਿਕ ਹੋਣਾ ਤੇ ਵਾਹਿਗੁਰੂ ਦੇ ਵਰਗਾ ਹੀ ਬਣਨਾ ਪੈਣਾ ਹੈ। ਵਾਹਿਗੁਰੂ ਦੇ ਵਰਗਾ ਹੋਣਾ ਪੈਣਾ ਹੈ। ਊਚ ਭਵਨ ਕਨ ਕਾਮਨੀ ਸਿਖਰ ਧਜਾ ਫਹਿਰਾਏ। ਊਚ ਭਵਨ, ਉੱਚਾ ਭਵਨ ਹੋਵੇ, ਵੱਡੀ ਕੋਠੀ ਮਹਿਲ ਹੋਵੇ, ਕਨਕ ਤੇ ਕਾਮਨੀ ਤੋਂ ਬਣਿਆ ਕਨ ਕਾਮਨੀ। ਕਨਕ ਮੀਨ ਸੋਨਾ ਤੇ ਕਾਮਨੀ ਮੀਨ ਇਸਤਰੀ। ਭਾਵ ਧਨ ਪਦਾਰਥ ਵੀ ਬਹੁਤ ਹੋਣ, ਸੋਹਣੀ ਇਸਤਰੀ ਵੀ ਹੋਵੇ। ਸਿਖਰ, ਸਿਖਰ ਦੇ ਉੱਤੇ ਧਜਾ ਝੰਡਾ ਫਹਿਰਾਏ, ਝੰਡਾ ਫਹਿਰਾਂਦਾ ਹੋਵੇ, ਭਾਵ ਜੈ ਜੈਕਾਰ ਹੁੰਦੀ ਹੋਵੇ। ਤਾਤੇ ਭਲੀ ਮਧੂਕਰੀ। ਪਰ ਕਹਿੰਦੇ ਜੇ ਉਹ ਮਨੁੱਖ ਪ੍ਰਮਾਤਮਾ ਦੇ ਗੁਣ ਨਹੀਂ ਨਾ ਗਾਉਂਦਾ, ਜਿਹਦੇ ਕੋਲ ਵੱਡਾ ਮਹਿਲ ਕੋਠੀ ਵੀ ਹੈ, ਸੋਨਾ ਚਾਂਦੀ ਵੀ ਹੈ, ਪਰਿਵਾਰ ਵੀ ਹੈ, ਜੈ ਜੈਕਾਰ ਵੀ ਹੁੰਦੀ ਹੈ, ਕਹਿੰਦੇ ਉਹਦੇ ਨਾਲੋਂ ਮਧੂਕਰੀ ਮੀਨਜ਼ ਮੰਗ ਕੇ ਜੋ ਲਈ ਹੋਈ ਭਿੱਛਿਆ, ਕਹਿੰਦੇ ਵੀ ਉਹ ਚੰਗੀ ਹੈ। ਸੰਤ ਸੰਗ ਗੁਣ ਗਾਏ, ਜਿਹੜਾ ਸਾਧ ਸੰਗਤ ਵਿੱਚ ਪਰਮਾਤਮਾ ਦੇ ਗੁਣ ਗਾਉਂਦਾ, ਭਾਵ ਜਿਹੜਾ ਵਾਹਿਗੁਰੂ ਦਾ, ਪਰਮਾਤਮਾ ਦਾ, ਅੱਲਾ ਦਾ, ਰਾਮ ਦਾ ਨਾਮ ਜਪਦਾ ਏ, ਉਹਨੂੰ ਸਤਿਗੁਰ ਜੀ ਨੇ, ਭਗਤ ਕਬੀਰ ਜੀ ਨੇ ਮਹਾਨਤਾ ਬਖਸ਼ਿਸ਼ ਕੀਤੀ ਹੈ। ਇੱਕ ਅਮੀਰ ਨਾਲੋਂ, ਇੱਕ ਧਨਵਾਨ ਨਾਲੋਂ, ਇੱਕ ਜੈ ਜੈਕਾਰ ਵਾਲੇ ਮਨੁੱਖ ਨਾਲੋਂ ਜ਼ਿਆਦਾ ਮਹਾਨਤਾ, ਜ਼ਿਆਦਾ ਸਤਿਕਾਰ ਉਹਨੂੰ ਦਿੱਤਾ ਹੈ ਜਿਹੜਾ ਸਾਧ ਸੰਗਤ ਵਿੱਚ ਆ ਕੇ ਪਰਮਾਤਮਾ ਦਾ ਨਾਮ ਜਪਦਾ, ਪਰਮਾਤਮਾ ਨਾਲ ਜੁੜਦਾ ਹੈ, ਪਰਮਾਤਮਾ ਵਾਹਿਗੁਰੂ ਦੀ ਗੱਲ ਨੂੰ ਆਪਣੇ ਹਿਰਦੇ ਵਿੱਚ ਧਾਰਨ ਕਰ।